ਜੈ ਸ਼੍ਰੀ ਰਾਧੇ ਜੀ। ਮੈਂ ਹਰੀ ਪਿ੍ਆ ਆਸਥਾ ਸੰਸਥਾ ਤੋਂ ਅੱਜ ਫੇਰ ਆਪਣੇ ਸਾਰੇ ਸਦੱਸਿਆ ਦੇ ਨਾਲ ਇਕੱਠਾ ਹੋਏ ਹਾਂ। ਅੱਜ ਅਸੀਂ ਇੱਕ ਜ਼ਰੂਰਤਮੰਦ ਬੇਟੀ ਦੀ ਜਿਹੜੀ ਸ਼ਾਦੀ ਦਾ ਸਮਾਨ ਆ, ਉਹ ਮੁਹੱਈਆ ਕਰਵਾਉਣ ਜਾ ਰਹੇ ਹਾਂ। ਰਿਣੀ ਆ ਸਾਰੇ ਮੈਂਬਰਾਂ ਦਾ, ਰਿਣੀ ਆ ਜਿਹੜੇ NRI ਆਪਣੀਆਂ ਭੈਣਾਂ ਬਾਹਰ ਬੈਠੀਆਂ ਆ, ਉਹ ਸਹਿਯੋਗ ਕਰਦੀਆਂ ਆ। ਸਾਡੀ ਵੱਡੀ ਭੈਣ ਊਸ਼ਾ ਜੀ, ਡੋਲੀ ਜੀ, ਹੋਰ ਵੀ ਗੁਪਤ ਤੌਰ ਤੇ ਜਿਹੜੇ ਸਾਨੂੰ ਸਹਿਯੋਗ ਭੇਜਦੇ ਆ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਆ। ਮੈਂ ਆਪਣੇ ਵੀ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੀ ਆ। ਹਰ ਇੱਕ ਮੈਂਬਰ ਨੇ ਜਿਹੜਾ ਆਪਣਾ ਦਸਵੰਧ ਕੱਢਿਆ ਆ ਇਸ ਜ਼ਰੂਰਤਮੰਦ ਬੇਟੀ ਦੀ ਸ਼ਾਦੀ ਵਾਸਤੇ, ਜੋ ਤਿਲ ਫੁੱਲ ਸਾਡੇ ਕੋਲ ਸਰੇ, ਅਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਜਿਹੜੇ ਆ ਅੱਜ ਮੁਹੱਈਆ ਕਰਾਉਣ ਜਾ ਰਹੇ ਆ। ਤੇ ਮੈਂ ਆਪਣੇ ਮੈਂਬਰਾਂ ਦਾ ਵੀ ਧੰਨਵਾਦ ਕਰਦੀ ਆ ਔਰ ਜਿੰਨਾ ਹੋ ਸਕੇ ਹੈਲਪ ਕਰਿਆ ਕਰੋ। ਸ਼ਾਇਦ ਹੋ ਸਕਦਾ ਸਾਡੀ ਹੈਲਪ ਦੇ ਨਾਲ ਕਿਸੇ ਦੀ ਜ਼ਿੰਦਗੀ ਸਵਰ ਸਕੇ। ਜੇ ਸਾਨੂੰ ਇਹ ਜ਼ਿੰਦਗੀ ਮਿਲੀ ਆ, ਕਹਿੰਦੇ ਹੁੰਦੇ ਆ ਜਿਹੜਾ ਇਹ ਜਨਮ ਆ ਬਹੁਤ ਅਨਮੋਲ ਆ, ਬਾਰ-ਬਾਰ ਨਹੀਂ ਮਿਲਦਾ। ਸੋ ਇਹ ਜਿਹੜਾ ਜਨਮ ਮਿਲਿਆ ਆ, ਪ੍ਰਭੂ ਦੇ ਆਪਾਂ ਲੇਖੇ ਲਾ ਕੇ ਨੇਕ ਕੰਮ ਦੇ ਵਿੱਚ ਸਮਰਪਿਤ ਕਰੀਏ। ਜੈ ਸ਼੍ਰੀ ਰਾਮ।
ਅੱਜ ਹਰੀ ਪਿ੍ਆ ਆਸਥਾ ਸੰਸਥਾ ਵੱਲੋਂ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਆ। ਲੋੜਵੰਦ ਲੜਕੀ ਦੀ ਸ਼ਾਦੀ ਹੈ, ਉਹਨੂੰ ਜ਼ਰੂਰਤ ਦਾ ਜਿਹੜਾ ਸਮਾਨ ਹੈ ਦਿੱਤਾ ਗਿਆ। ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇਹ ਸੰਸਥਾ ਹੋਰ ਵੀ ਸਮਾਜ ਦੇ ਅੱਛੇ ਕੰਮ ਕਰੇ ਔਰ ਵੱਧ ਚੜ੍ਹ ਕੇ ਸੇਵਾ ਕਰੇ। ਧੰਨਵਾਦ।